ਤੇ ਇੱਥੇ ਆਪਾਂ ਐਂਟਰੀ ਪਲਾਨ ਕਰਾਂਗੇ nifty 50 ਦੇ ਵਿੱਚ ਡਾਊਨ ਸਾਈਡ ਦੀ। ਜਿਹੜਾ 917 ਵਾਲਾ ਲੈਵਲ ਸੀ, ਉਸ ਤੋਂ ਥੱਲੇ ਹੋਲਡ ਕਰੀਏ, ਕੁਝ ਟਾਈਮ ਟਾਈਮ ਸਪੈਂਡ ਕੀਤਾ ਹੈ ਤੇ ਲੋ ਬ੍ਰੇਕ ਕਰੀਏ ਤੇ ਆਪਾਂ ਇੱਥੇ ਪੁੱਟ ਸਾਈਡ ਆਪਣੀ ਐਂਟਰੀ ਪਲਾਨ ਕਰਾਂਗੇ। ਸਵੇਰ ਦੀ ਅੱਜ ਟਰੇਡ ਮੇਰੀ ਮਿਸ ਹੋ ਗਈ ਸੀ। ਇਹ ਟਰੇਡ ਕਾਫੀ ਰਿਸਕੀ ਆ, ਪਰ ਫਿਰ ਵੀ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਇਹ ਇਸ ਤੋਂ ਬਾਅਦ 2 ਦਿਨ ਮਾਰਕੀਟ ਬੰਦ ਹੈ ਤੇ ਦੇਖਦੇ ਹਾਂ ਇਸ ਟਰੇਡ ਦੇ ਵਿੱਚ ਕੀ ਹੁੰਦਾ ਹੈ, ਠੀਕ ਹੈ। ਤੇ ਆਪਾਂ ਇੱਥੇ ਐਂਟਰੀ ਕਰਦੇ ਹਾਂ ਹੁਣ ਆਪਣੀ, ਤੇ ਮਾਰਕੀਟ ਦੇ ਵਿੱਚ ਆਪਾਂ ਐਂਟਰੀ ਕਰ ਲਈਏ ਪੁੱਟ ਸਾਈਡ। ਟਰੇਡ ਦਾ ਸੈਟਅਪ ਉਹੀ ਕਿ ਮਾਰਕੀਟ ਨੇ ਸਪੋਰਟ ਦੇ ਥੱਲੇ ਕੁਝ ਟਾਈਮ ਹੋਲਡ ਕੀਤਾ ਹੈ ਤੇ ਉਸ ਤੋਂ ਬਾਅਦ ਕੰਸੋਲੀਡੇਸ਼ਨ ਦਾ ਬ੍ਰੇਕਡਾਊਨ ਕੀਤਾ ਹੈ, ਠੀਕ ਹੈ। ਤੇ ਦੇਖਦੇ ਹਾਂ ਆਪਾਂ ਨੂੰ ਇਸ ਟਰੇਡ ਦੇ ਵਿੱਚ ਪ੍ਰੋਫਿਟ ਹੁੰਦਾ ਜਾਂ ਫਿਰ ਲਾਸ। ਅਜੇ ਆਪਣਾ ਲਾਸ ਹੀ ਚੱਲ ਰਿਹਾ, ਠੀਕ ਹੈ, ਕਿਉਂਕਿ ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਮਤਲਬ ਕਿ ਟਰੇਡ ਕਰਦਿਆਂ ਕਰਦਿਆਂ ਸਟਾਪ ਲੋਸ ਥੋੜ੍ਹਾ ਜਿਹਾ ਵੱਡਾ ਹੋ ਗਿਆ ਸੀ, ਠੀਕ ਹੈ। ਤੇ ਸਟਾਪ ਲੋਸ ਆਪਾਂ ਇੱਥੇ ਲਗਾ ਲੈਂਦੇ ਹਾਂ ਆਪਣਾ ਤੇ ਉਸ ਤੋਂ ਬਾਅਦ ਆ ਟਰੇਡ ਨੂੰ ਹੋਲਡ ਕਰਦੇ ਹਾਂ, ਠੀਕ ਹੈ। ਮਾਰਕੀਟ ਨੇ ਆਪਣੇ ਇੰਪੋਰਟੈਂਟ ਸਪੋਰਟ ਦੇ ਥੱਲੇ ਕਲੋਜ਼ ਕੀਤਾ ਹੈ, ਇਸ ਕਰਕੇ ਆਪਾਂ ਇਹ ਟਰੇਡ ਕੀਤੀ ਹੈ ਕਿਉਂਕਿ ਉੱਥੇ ਥੋੜ੍ਹਾ ਟਾਈਮ ਸਪੈਂਡ ਕਰ ਰਹੀ ਸੀ ਤੇ ਕਾਫੀ ਉਮੀਦ ਹੈ ਕਿ ਆਪਣੇ ਪੱਖ ਦੇ ਵਿੱਚ ਜਾਊਗੀ, ਠੀਕ ਹੈ। ਤੇ ਆਲਮੋਸਟ ਆਪਣਾ ਸਟਾਪ ਲੋਸ ਇੱਥੇ ਹਿੱਟ ਹੋਣ ਵਾਲਾ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਜੋ ਆਪਣੀ ਸਕਰੀਨ ਤੇ, ਠੀਕ ਹੈ, ਕਿਉਂਕਿ ਮਾਰਕੀਟ ਨੇ ਰਿਜੈਕਸ਼ਨ ਦਿੱਤਾ, ਜਿਹੜਾ ਪਹਿਲਾ ਲੋ ਬਣਿਆ ਸੀ ਉਸ ਨੂੰ ਬ੍ਰੇਕ ਨਹੀਂ ਕੀਤਾ ਤੇ ਆਲਮੋਸਟ ਸਟਾਪ ਲੋਸ ਦੇ ਕੋਲੇ ਆਪਣਾ ਜਿਹੜਾ ਸਟਾਪ ਲੋਸ ਬਣਦਾ ਸੀ, ਆਲਮੋਸਟ 12-13 ਪੁਆਇੰਟਾਂ ਦਾ ਬਣਦਾ ਸੀ। ਵੈਸੇ ਸਟਾਪ ਲੋਸ ਆਪਣਾ 9 ਪੁਆਇੰਟਾਂ ਦਾ ਬਣਨਾ ਸੀ, ਪਰ ਐਂਟਰੀ ਕਰਦੇ ਕਰਦੇ ਥੋੜ੍ਹੀ ਜਿਹੀ ਐਂਟਰੀ ਉੱਤੇ ਹੋਈ ਸੀ, ਠੀਕ ਹੈ। ਤੇ ਇੱਥੇ ਆਪਣਾ 1000 ਪਲੱਸ ਲੋਸ ਚੱਲਿਆ, ਤੁਸੀਂ ਦੇਖ ਸਕਦੇ ਜੋ, ਤੇ 1000 ਪਲੱਸ ਤੇ ਆਪਣਾ ਸਟਾਪ ਲੋਸ ਕੱਟਿਆ ਗਿਆ, ਠੀਕ ਹੈ। ਕੱਲ੍ਹ ਆਪਾਂ ਕੋਈ ਟਰੇਡ ਨਹੀਂ ਕੀਤੀ।